ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਠੀਕ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਜ਼ਿਲ੍ਹਾ ਬਰਨਾਲਾ ਜੀ। ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਠੀਕ ਹੈ।
ਭਾਈ ਰੂਪੇ ਵਾਲੀ ਸੜਕ ਤੇ ਘਰ ਆ।
ਮੋਬਾਈਲ ਨੰਬਰ ਬੋਲ ਦਿਓ।
94640 ਜੀ। 54198 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਕੱਲ ਸ਼ਾਮ ਜੀ ਨੂੰ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਬੱਸੀ ਹੈ ਜੀ।
ਬੱਚੀ ਬੜੀ ਚੰਗੀ ਹੈ ਨਾ?
ਬੱਸੀ ਤਾਂ ਬਾਹਲੀ ਚੰਗੀ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ।
ਗੁਲਾਬੀ ਨਾਸਾਂ ਦੇ।
ਹਾਂ, ਨਾਸਾਂ ਗੁਲਾਬੀ, ਪ੍ਰਿੰਟ ਪ੍ਰੁੰਟ ਬੜਾ ਚੰਗਾ ਕਰਮਾਂ ਵਾਲੀ ਦਾ। ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਨੇ ਫਿਰ?
ਆਪਾਂ ਜੀ ਉਹ ਸ਼ਾਮ ਕੱਢਿਆ ਸੀਗਾ।
ਠੀਕ ਆ।
ਤੇ ਸਵੇਰੇ ਕੱਢਿਆ ਸੀ 7 ਕਿਲੋ ਬੋਲਾ।
ਓਕੇ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 25-26 ਲੀਟਰ ਵਹਿੜ ਦਾ ਚਵਾਇਆ ਵਾ।
ਓਕੇ ਬਾਈ, ਲੇਵਾ ਬੜਾ ਕਮਾਲ ਆ ਹਨਾ?
ਹਾਂਜੀ।
ਬਹੁਤ ਸੋਹਣਾ ਅਡਰ, ਪੂਰਾ ਪੰਡ ਵਾਲਾ ਲੇਵਾ। ਲੈ ਪਿਛਾਂ ਤੋਂ ਚੈੱਕ ਕਰੋ, ਨਾੜਾਂ ਨੂੜਾਂ ਐ ਚਮਕਦੀਆਂ ਵਿੱਚ ਦੀ। ਤੇ ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਇਧਰੋਂ ਲੇਵਾ
ਆ ਸਾਈਡ ਤੋਂ ਦਿਖਾ ਦਿਓ ਜੀ, ਓਨੇ ਹੀ ਵਹਿੜ ਪਿੱਛੇ ਦਿਖਾਉਂਦੀ ਆ ਲੇਵਾ, ਓਨੇ ਹੀ ਮੂਹਰੇ ਦਿਖਾਉਂਦੀ ਆ।
ਕਿਆ ਬਾਤ ਆ, ਪੀੜ੍ਹੀ ਦੇ ਪਾਵੇ ਵਰਗੇ ਥਣ ਆ ਹਨਾ?
ਹਾਂਜੀ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਬੱਚਾ ਮਗਰ ਬੱਚੀ ਆ, ਕਿਉਂ ਬੱਚੀ ਵੀ ਬੜੀ ਪਿਆਰੀ ਦਿੱਤੀ ਆ ਕਰਮ ਵਾਲੀ ਨੇ। ਇਧਰੋਂ ਲੇਵਾ ਚੈੱਕ ਕਰ ਲਓ, ਲੈ ਕਮਾਲ ਦਾ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਬੱਚੀ ਦੇਤੀ, ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਚੰਗੀ ਆ, ਬਰੀਕੀ ਚ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ, ਲੇਵੇ ਦੀ ਕੁਆਲਿਟੀ ਕਮਾਲ ਆ ਬਾਈ, ਹਨਾ? ਠੰਡੀ ਠੁੰਡੀ ਕਿਵੇਂ ਆ ਬਾਈ?
ਜਮਾ ਸੀਲ ਠੰਡੀ ਆ ਡਾਕਟਰ ਸਾਹਿਬ।
ਠੀਕ ਆ।
ਚਾਹੇ ਵਿਹੜੇ ਦੇ ਵਿਚਾਲੇ ਖੜਾ ਲਓ, ਐ ਨਹੀਂ ਵੀ ਵਹਿੜ ਪੈਰ ਵੀ ਚੱਕ ਜੂ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਲੈ ਵਿਹੜੇ ਦੇ ਵਿਚਾਲੇ ਖੜਾ ਲਈ ਲੈ ਬਾਈ ਨੇ। ਕਿਆ ਬਾਤ ਆ, ਬੜੀ ਠੰਡੀ ਆ ਨਾ?
ਹਾਂਜੀ ਹਾਂ।
ਤੇ ਨਾੜਾਂ ਦੇਖੋ, ਲੇਵਾ ਦੇਖੋ, ਦੋ ਗਿੱਠਾਂ ਮੂਹਰੇ ਤੁਰਿਆ ਫਿਰਦਾ ਕਰਮ ਵਾਲੀ ਦਾ। ਕਿਆ ਬਾਤ ਆ ਬਾਈ। ਮੁੱਲ ਜਾਇਜ਼ ਹੋਊ ਭਰਾ?
ਹਾਂਜੀ, ਮੁੱਲ ਜਾਇਜ਼।
ਜਮਾ ਜਾਇਜ਼ ਹੋ?
ਹਾਂਜੀ।
ਠੀਕ ਆ ਬਾਈ। ਲੈ ਬਾਈ ਮੋੜ ਲਿਆ। ਫੇਸ ਫੂਸ ਦੇਖੋ ਕਰਮ ਵਾਲੀ ਦਾ, ਬੜਾ ਪਿਆਰਾ, ਬਿਊਟੀ ਚੈੱਕ ਕਰਵਾ ਦੇ ਬਾਈ, ਲੈ ਕਮਾਲ ਦੀ ਹੈ। ਤੇ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ, ਖਿੱਚ ਕੇ ਜੇ ਮੁੱਲ ਰੱਖਾਂਗੇ। ਬੱਚਾ ਬਹੁਤ ਚੰਗਾ ਦਿੱਤਾ ਬੱਚੀ।
ਹਾਂਜੀ, ਬੱਸੀ ਮਗਰ ਬਾਹਲੀ ਚੰਗੀ ਹੈ, ਨਜਾਇਜ਼।
ਬਾਹਲੀ ਚੰਗੀ ਬੱਚੀ ਦਿੱਤੀ ਹੈ ਕਰਮ ਵਾਲੀ ਨੇ। ਦੁਬਾਰੇ ਫਿਰ ਚੈੱਕ ਕਰਵਾਉਂਦੇ ਆ, ਬੱਚਾ ਚੈੱਕ ਕਰੋ ਲੈ, ਕਿਆ ਬਾਤ ਆ, ਬਿਊਟੀ ਚੈੱਕ ਕਰ ਹਨਾ।
ਹਾਂ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਮਾਰ ਕੇ ਦਿਖਾ ਲੈ ਬਾਈ। ਚਵਾਈ ਚੈੱਕ ਕਰਿਓ ਕਰਮਾਂ ਦੀ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਕੋਈ ਚੱਲ। ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣ ਲੱਗਿਆ ਕਰਮਾਂ ਨੂੰ। ਲੈ ਕਿਆ ਬਾਤ ਆ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਇੱਕ ਨੰਬਰ ਚਵਾਈ ਆ। ਲੈ ਪਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਲੈ ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਸੂਈ ਸਵਾਈ ਆ, ਬੱਚਾ
ਹਾਂ ਨੀ ਡਾਕਟਰ ਸਾਹਿਬ, ਕਿੱਧਰ ਦੀ ਮਰਜ਼ੀ ਬਹਿ ਜਾ, ਵੈੜ ਸੀਲ ਠੰਡੀ ਤਾਂ ਇੰਨੀ ਆ। ਚਾਹੇ ਇੱਧਰ ਦੀ ਬਹਿ ਕੇ ਲੈ ਧਾਰਾਂ ਮਾਰੀ ਚੱਲ, ਤਾਂ ਵੀ ਕੋਈ ਡਿੱਕਾ ਨਹੀਂ।
ਲੈ ਪੁੱਠੇ ਪਾਸੇ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਬੱਚਾ ਨਹੀਂ ਲਾਉਣਾ, ਜਿਵੇਂ ਮਰਜ਼ੀ ਬਹਿ ਜਾਓ। ਕਿਆ ਬਾਤ ਆ, ਬਾਹਲੀ ਠੰਡੀ ਆ ਯਾਰ ਹਨਾ ਕਰਮਾਂ ਵਾਲੀ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ, ਲੇਵਾ ਕਮਾਲ ਦਾ।
ਸੀਲ ਠੰਡੀ ਜਮਾਂ, ਜਿਵੇਂ ਮਰਜ਼ੀ।
ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ, ਖਿੱਚ ਕੇ ਜੇ ਮੁੱਲ ਰੱਖਾਂਗੇ। ਲੈ ਭਾਂਡਾ ਚੈੱਕ ਕਰੋ, ਕਮਾਲ ਆ, ਬਹੁਤ ਸੋਹਣਾ ਥਣ ਬੜਾ ਚੰਗਾ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਇਹ ਸੂੰਦੀ ਆ ਬਾਈ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਜੀ?
ਦਿਨ ਲੈ ਜੂ ਇਹ 6 ਤੋਂ 7 ਜੀ ਇਹ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ?
ਪਿਛਲੇ ਸੂਏ ਦਾ ਵੈੜ ਦਾ ਚਵਾਇਆ ਵਾ 23-24 ਕਿਲੋ।
ਥਣ ਬੜਾ ਚੰਗਾ ਹਨਾ।
ਹਾਂਜੀ।
ਕੱਲੀ ਕੱਚੀ ਕੱਚੀ ਆ, ਦੇਖੋ ਗਿੱਠ ਲੇਵਾ ਮੂੰਹ ਨੂੰ ਆ, ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਵੈੜ ਦੇ ਹਾਂਜੀ, ਹਾਂਜੀ।
ਫੇਸ ਬੜਾ ਪਿਆਰਾ।
ਢਿੱਲਾਂ ਢੁੱਲਾਂ ਦੇ ਹਿਸਾਬ ਨਾਲ ਜੀ ਵੈੜ ਤਾਂ ਬਾਹਲੀ ਉਤਰੂ ਜੀ ਹਜੇ।
ਸਹੀ ਗੱਲ ਆ। ਲੈ ਲੇਵਾ ਦੇਖੋ ਪਛਾਂ ਤੋਂ ਕਮਾਲ ਦਾ, ਬਹੁਤ ਸੋਹਣਾ ਅਡਰ। ਢਿੱਲ ਦੇਖਿਓ, ਆ ਸਾਰੀਆਂ ਬਲ ਢਿੱਲਾਂ ਨਾ ਕੱਢੂ ਫੇਰ ਕਰਮਾਂ ਵਾਲੀ ਨੇ ਸੂਣਾ। ਕੱਚੀ ਕੱਚੀ ਆ ਕੱਲੀ। ਖੋਲ ਦੇ ਬਾਈ, ਤੋਰ ਦੇ। ਕੱਦ ਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਬਰੀਡ ਬਹੁਤ ਆ ਵੈੜ ਤੇ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ ਨਾ, ਬਹੁਤ ਸੋਹਣਾ ਅਡਰ ਤਿਆਰ ਕਰੂਗੀ। ਸੂੰਦੀ ਨੇ ਨਾ ਲੇਵਾ ਇਹਨੇ ਇੰਨਾ ਸੋਹਣਾ ਬਣਾਉਣਾ, ਪੂਰਾ ਪੰਡ ਵਾਲਾ ਲੇਵਾ ਹੋਊਗਾ। ਕਿਆ ਬਾਤ, ਫੇਸ ਫੂਸ ਬੜਾ ਪਿਆਰਾ ਕਰਮਾਂ ਦਾ, ਪ੍ਰਿੰਟ ਪ੍ਰਿੰਟ। ਤੇ ਮੁੱਲ ਫੋਨ ਤੇ ਹੋ ਜੂ?
ਹਾਂ, ਮੁੱਲ ਫੋਨ ਤੇ ਹੋਊ ਜੀ।
ਜਾਇਜ਼ ਹੀ ਹੋ?
ਹਾਂ, ਮੁੱਲ ਜਾਇਜ਼ ਹੋਊ ਜੀ, ਵੇਚਣ ਵੂਚਣ ਵਾਲੇ ਬੰਦੇ ਲੈ ਜਾਂਦੇ ਜੀ, ਉਹਨਾਂ ਦਾ ਪੜਦਾ ਰਹਿ ਜਾਂਦਾ।
ਓਕੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ। ਥਣ ਇਧਰੋਂ ਵੀ ਚੈੱਕ ਕਰਵਾਉਂਦੇ। ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਾਈ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲਊ?
ਦਿਨ ਲੈ ਜੂ ਇਹ 2-3 ਜੀ ਵੈੜ।
ਠੀਕ ਆ, ਕਿਹੜੀ ਬਰੀਡ ਆ ਇਹ?
ਇਹ ਜਰਸੀ ਹੈ ਜੀ ਡਾਕਟਰ ਸਾਹਿਬ, ਪੰਜਾਬ ਵਾਲੀ ਜਰਸੀ ਹੈ।
ਫੇਸ ਬੜਾ ਪਿਆਰਾ, ਬੋਲੀ ਬਾਲੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਉੱਤੋਂ ਪੱਧਰ ਆ ਤੇ ਲੇਵਾ ਕਮਾਲ ਦਾ, ਦੁੱਧ ਵਾਲਾ ਪੀਸ ਆ। ਮੂਹਰੋਂ ਲੇਵਾ ਚੈੱਕ ਕਰ ਲਓ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਨਾੜਾਂ ਨੂੜਾਂ ਫੁੱਲ।
ਡਾਕਟਰ ਸਾਹਿਬ, ਵੈੜ ਅੱਜ ਭਲਾਈਆਂ ਪਾਉਣ ਲੱਗੀ ਆ, ਭਲਾਈਆਂ ਕਰਿਆ ਜੀ ਥੋੜੀਆਂ ਥੋੜੀਆਂ।
ਜਿੱਧਰ ਬਹਿ ਜਾਂਦੀ ਉਧਰ ਹੀ ਭਲਾਈਆਂ ਲੈ ਜਾਂਦੀ ਆ।
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਤਿਆਰੀ ਜਿਹੜੀ ਵੈੜ ਦੀ ਬਹੁਤ ਚੰਗੀ ਆ, ਬਹੁਤ ਸੋਹਣਾ ਅਡਰ ਤਿਆਰ ਕਰਕੇ ਨਾ ਫੇਰ ਕਰਮਾਂ ਨੇ ਸੋਹਣਾ। ਬਿਊਟੀ ਬੋਦੀ ਬਾਦੀ ਤੇ ਬਰੀਕੀ ਚ ਫੁੱਲ ਆ।
ਹਾਂਜੀ।
ਹਨਾ, ਚਮੜੀ ਪੂਰੀ ਪਤਲੀ ਆ, ਦੁੱਧ
ਥੱਲੇ ਦੇਖ ਡਾਕਟਰ ਸਾਹਿਬ ਵੈੜ ਦੇ ਲੇਵੇ ਦੀ ਚੌੜਾਈ।
ਸਹੀ ਗੱਲ ਆ ਬਾਈ। ਗਰਦ ਕੱਢ ਦੂ ਜਿੱਦੇ ਲੇਵਾ ਸੂਣ ਵਾਲੀ ਹੋ ਗਈ ਨਾ, ਜਮਾਂ ਤਿਆਰੀਆਂ ਦੇ ਹੋਈ, ਪੂਰਾ ਪੰਡ ਵਾਲਾ ਲੇਵਾ ਹੋ। ਮੋੜ ਲੈ ਬਾਈ। ਮੁੱਲ ਬਾਈ ਜਾਇਜ਼ ਹੀ ਹੋਊ? ਮੁੱਲ ਜਾਇਜ਼ ਹੋਊ?
ਹਾਂ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊ, ਹੋਣਾ ਫੋਨ ਤੇ ਆ। ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ। ਇੱਕ ਨੰਬਰ ਲੇਵਾ ਬਾਈ, ਬਰੀਡ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਤੇ ਥਣ ਬਹੁਤ ਚੰਗਾ ਲੱਗਾ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਕਿ ਨਹੀਂ ਬਾਈ?
ਹਾਂਜੀ, ਹਾਂ।
ਲੈ, ਕਿਆ ਬਾਤ। ਤੇ ਨਗ ਸੀ ਭਰਾ ਕੋਲੇ ਬਾਈ ਤਿੰਨ, ਤਿੰਨੇ ਹੀ ਦਿਖਾਤੇ।
ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ।
ਅਡਰ ਹੀ ਬੜਾ ਕਮਾਲ ਦਾ ਹਨਾ, ਬਹੁਤ ਸੋਹਣਾ ਅਡਰ ਲੈ। ਕਿਆ ਬਾਤ ਆ ਬਈ, ਥਣ ਥੁਣ ਬੜਾ ਚੰਗਾ ਹੈ।
ਹਾਂਜੀ।
ਲੈ, ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।